ਪਰ ਮੇਰੀ ਗੱਲ ਕੋਈ ਸੁਣਦਾ ਹੀ ਨਹੀਂ ਆ। ਜੇ ਮੈਂ ਇਹਨਾਂ ਦੇ ਤਰਲੇ ਮਾਰੇ ਹੀ ਤੇ ਇਹ ਵੀ ਨਹੀਂ ਮੇਰੀ ਮੰਨੇ ਇੱਕ ਵੀ। ਕੀ ਕਰਾਂ ਮੈਂ?
ਭਾਜੀ, ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਸੰਦੀਪ ਨੂੰ ਸਾਂਭਿਆ ਨਹੀਂ ਗਿਆ ਹੈ? ਖਿਆਲ ਨਹੀਂ ਰੱਖਿਆ ਤੁਸੀਂ ਉਹਦਾ? ਉਹਨੇ ਤਾਂ ਸਾਨੂੰ ਵੀ ਫਸਾਤਾ ਸੀਗਾ।
ਭੈਣ ਜੀ, ਸਾਨੂੰ ਕਿਹੜਾ ਦੱਸ ਕੇ ਗਈ ਆ, ਰਾਤ ਹੀ ਉੱਠ ਕੇ ਚਲ ਗਈ ਤੇ ਲੋਕੇਸ਼ਨ ਤਾਂ ਸਾਡੀ ਵੀ ਦੱਸਤੀ ਸੀ। ਅਸੀਂ ਤੇ ਆਪ ਜਦੋਂ ਪੁਲਿਸ ਦੀ ਗੱਡੀ ਆਉਂਦੀ ਵੇਖੀ ਨਾ, ਦੌੜ ਕੇ ਕਮਾਦ ਵਿੱਚ ਲੁੱਕ ਕੇ ਤੇ ਫੇਰ ਜਾਨ ਬਚਾਈ। ਲੈ ਸੁੱਖ ਦਾ ਸਾਹ ਆਇਆ ਕਿਤੇ ਘਰ ਵਿੱਚ ਆਏ ਆ ਤੇ ਇੰਨਾ ਵਾ ਵੀ ਕਿਸੇ ਨੇ ਸਾਨੂੰ ਵੇਖਿਆ ਨਹੀਂਗਾ ਤੀ ਆ।
ਵੇ ਆਹੋ, ਕਿੰਨੇ ਚਿਰ ਹੋ ਗਿਆ।
ਮੇਰਾ ਇਰਾਦਾ ਲਾਈਟ ਜਗਾਵਾਂ ਮਾੜੀ ਜੀ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਕਿਉਂ, ਕੀ ਹੋਇਆ ਵਾ?
ਜੇ ਬਾਹਰ ਕਿਸੇ ਨੂੰ ਪਤਾ ਲੱਗ ਗਿਆ ਵੀ ਇੱਥੇ ਰਹਿੰਦੇ ਆ, ਲੋਕਾਂ ਨੇ ਝੱਟ ਸੀਆਈਡੀ ਦੇਣੀ ਪੁਲਿਸ ਨੂੰ।
ਸਾਤ ਦਿਨ ਚ ਵੇਖ ਲਾ, ਬੈਠੇ ਨਾ ਨੇਰ ਘੁੱਪ ਚ, ਚੰਗੇ ਭਲੇ ਆਪਣੇ ਘਰ ਬੈਠੇ ਹਾਂ।
ਬੋਲਦੇ ਨਹੀਂ ਮੰਮੀ, ਇੰਨੀ ਟੈਨਸ਼ਨ ਲੈਣ ਦੇ ਆ ਨਾ ਵੀ ਪੁੱਛੋ ਹੀ ਕੁਝ ਨਾ। ਜੇ ਗੱਲ ਕਿਸੇ ਪਾਸੇ ਚੰਗੀ ਤਰ੍ਹਾਂ ਲੱਗ ਜੇ ਨਾ ਤੇ ਫੇਰ ਹੀ ਆ।